ਗਊ ਸੇਵਾ ਸਮਿਤੀ ਵੱਲੋਂ ਇੱਕ ਮੀਟਿੰਗ ਕੋਰਟ ਰੋਡ ਅੰਮ੍ਰਿਤਸਰ ਵਿਖੇ ਕੀਤੀ ਗਈ, ਜਿਸ ਦੌਰਾਨ ਕਮੇਟੀ ਵਿੱਚ ਚੱਲ ਰਹੇ ਵਿਵਾਦ ਨੂੰ ਲੈ ਕੇ ਪ੍ਰੈਸ ਵਾਰਤਾ ਕੀਤੀ ਗਈ।
ਜੋ ਸੈਕਟਰੀ ਨੇ ਸਾਡੇ ਨੇ ਸਰਬਸੰਮਤੀ ਦੇ ਨਾਲ ਦੀਪਕ ਆਪਣਾ ਗਠਿਤ ਕੀਤੀ ਗਈ। ਹੁਣ ਜਿਹੜੀ ਇਹ ਕਮੇਟੀ ਚਲਾ ਰਹੀ ਹੈ, ਜਿਸ ਵਿੱਚ 6ਵੇਂ ਮਹੀਨੇ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਬਰਖਾਸਤ ਕਰਕੇ ਤੇ ਨਵੀਂ ਕਮੇਟੀ ਦਾ ਗਠਨ ਕੀਤਾ, ਜਿਸ ਵਿੱਚ ਦੀਪਕ ਠਕਰਾਲ ਜੀ ਨੂੰ ਪ੍ਰਧਾਨ ਬਣਾਇਆ ਸੀ। ਉਹਨਾਂ ਦੀਆਂ ਉਸ ਤੋਂ ਬਾਅਦ ਜਿਹੜੀਆਂ ਕਾਰਵਾਈਆਂ ਚੰਗੀਆਂ ਨਾ ਹੋਣ ਕਰਕੇ ਤੇ ਕੁਛ ਕਮੇਟੀ ਨੇ ਪੈਸਿਆਂ ਦਾ ਹਿਸਾਬ ਉਹਨਾਂ ਨੂੰ ਪੁੱਛਿਆ, ਜਿਨ੍ਹਾਂ ਨੇ ਕਮੇਟੀ ਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਫਿਰ ਸਾਡੇ ਸੈਕਟਰੀ ਸਾਹਿਬ ਨੇ, ਇਹਨਾਂ ਨੇ ਉਹਨਾਂ ਨੂੰ ਨੋਟਿਸ ਦੇ ਕੇ ਤੇ ਜਵਾਬ ਮੰਗਿਆ, ਜੋ ਉਹਨਾਂ ਨੇ ਨੋਟਿਸ ਜਾਣ ਤੇ ਵੀ ਕੋਈ ਜਵਾਬ ਨਹੀਂ ਦਿੱਤਾ। ਜੋ ਫਿਰ ਕਮੇਟੀ ਨੇ ਜਿਹੜਾ ਸਰਬਸੰਮਤੀ ਦੇ ਨਾਲ ਉਹਨਾਂ ਨੂੰ ਕਮੇਟੀ ਦੇ ਵਿੱਚੋਂ ਪ੍ਰਧਾਨਗੀ ਦੇ ਅਹੁਦੇ ਤੋਂ ਉਤਾਰ ਕੇ ਤੇ ਮੈਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਤੇ ਮੈਂ ਹੁਣ ਇਸ ਵੇਲੇ ਕੰਮ ਕਰ ਰਿਹਾ। ਤੇ ਦੀਪਕ ਠਕਰਾਲ ਨੇ ਜੋ ਹੁਣ ਆਪਣਾ ਇੱਕ ਗੈਰ ਕਾਨੂੰਨੀ ਢੰਗ ਦੇ ਨਾਲ ਗਲਤ ਬੰਦਿਆਂ ਦੇ ਨਾਲ ਰਲ ਕੇ ਇੱਕ ਟਰਸਟ ਬਣਾ ਕੇ ਤੇ ਗਊਸ਼ਾਲਾ ਤੇ ਕਬਜ਼ਾ ਕਰ ਰਿਹਾ। ਤੇ ਜਿਹੜੇ ਸਾਡੇ ਉੱਥੇ ਕੰਪਿਊਟਰ ਦੇ ਵਿੱਚ ਪਰਚੀਆਂ ਕੱਟਦੀਆਂ, ਉਹਦੇ ਵਿੱਚ ਵੀ ਇਹਨਾਂ ਨੇ ਆਪਣੀ ਟਰਸਟ ਦਾ ਨਾਂ ਦੇ ਕੇ ਤੇ ਪਰਚੀਆਂ ਕੱਟ ਰਹੇ ਨੇ। ਤੇ ਸਾਡੇ ਜਿਹੜੇ ਗਊਸ਼ਾਲਾ ਦੇ ਵਿੱਚ ਜਿਹੜਾ ਦਫ਼ਤਰ ਆ ਸਾਡਾ, ਉੱਥੇ ਜਿੱਥੇ ਕਾਗਜ਼ ਪੱਤਰ ਹੁੰਦੇ ਨੇ, ਉਹਨਾਂ ਤੇ ਵੀ ਇਹਨਾਂ ਨੇ ਕਬਜ਼ਾ ਕੀਤਾ। ਉੱਥੇ ਗਊਸ਼ਾਲਾ ਦੇ ਜਿਹੜੇ 26-27 ਕੈਮਰੇ ਲੱਗੇ ਨੇ, ਉਹ ਵੀ ਉਹਨਾਂ ਨੇ ਉਤਾਰ ਦਿੱਤੇ ਨੇ, ਕਿਉਂਕਿ ਉਹਨਾਂ ਦੀਆਂ ਮਨਮਰਜ਼ੀਆਂ ਚੱਲ ਸਕਣ ਤੇ ਕੋਈ ਨਾ ਵੇਖੇ। ਇੱਕ ਸਾਡੇ ਉੱਥੇ ਗਊਸ਼ਾਲਾ ਦੇ ਵਿੱਚ ਸੱਜੇ ਪਾਸੇ ਇੱਕ ਰਾਮ ਜੀ ਦੀਆਂ ਉੱਥੇ ਤਸਵੀਰਾਂ ਰੱਖੀਆਂ ਹੋਈਆਂ ਸੀ, ਜਿੱਥੇ ਲੋਕ ਧੂਪ ਬੱਤੀ ਕਰਦੇ ਸੀ ਪਰਕਰਮਾ ਦੇ ਵਿੱਚ। ਉਸ ਜਗ੍ਹਾ ਨੂੰ ਤੋੜ ਕੇ ਉਹਨਾਂ ਨੇ ਉੱਥੇ ਪੀਰਾਂ ਦੀ ਜਗ੍ਹਾ ਬਣਾ ਦਿੱਤੀ ਹੈ ਤੇ ਜਿਹੜਾ ਜੀ ਪਰਕਰਮਾ ਆ, ਉਹਨਾਂ ਦੇ ਦੋਨਾਂ ਪਾਸਿਆਂ ਤੇ ਗੇਟ ਲਾਤਾ। ਇਹ ਸਨਾਤਨ ਧਰਮ ਦੀ ਇਹਨਾਂ ਨੇ ਬਹੁਤ ਬੇਅਦਬੀ ਕੀਤੀ ਹੈ। ਹਾਂਜੀ, ਤੇ ਇਹ ਜਿਹੜੇ ਨੇ ਆਪਣਾ ਸਾਡੀ ਆਪਣਾ ਕਮੇਟੀ ਨੂੰ ਕੋਈ ਧਮਕੀਆਂ ਵੀ ਦੇ ਰਹੇ ਨੇ। ਹਾਂਜੀ, ਸਾਡੀ ਕਮੇਟੀ ਦੇ ਜਿਹੜੇ ਬੰਦੇ ਨੇ, ਜਿਹੜੇ ਮੈਂਬਰ ਨੇ, ਬਹੁਤ ਸ਼ਰੀਫ ਨੇ, ਸਾਰੇ ਆਪਣੇ ਕਾਰੋਬਾਰ ਵਾਲੇ ਨੇ ਤੇ ਉਹਨਾਂ ਨੂੰ ਇਹਨਾਂ ਤੋਂ ਜਾਨ ਮਾਲ ਦਾ ਖਤਰਾ। ਤੇ ਅਸੀਂ ਇਸ ਸੰਬੰਧੀ ਜਿਹੜਾ ਆ ਕਮਿਸ਼ਨਰ ਸਾਹਿਬ ਨੂੰ ਵੀ ਇੱਕ ਦਰਖਾਸਤ ਦੇ ਕੇ ਅਪੀਲ ਕੀਤੀ ਹੈ ਕਿ ਇਹਨਾਂ ਬੰਦਿਆਂ ਨੂੰ ਉੱਥੋਂ ਰਿਮੂਵ ਕਰਾਇਆ ਜਾਵੇ।